ਨਸ਼ੇ ਦੀ ਓਵਰਡੋਜ਼ ਨਾਲ ਇੱਕ ਨੌਜਵਾਨ ਦੀ ਮੌਤ, ਨਸ਼ਾ ਵੇਚਣ ਵਾਲੇ ਦੇ ਘਰ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਨੌਜਵਾਨ ਦੀ ਗਈ ਜਾਨ। ਨਸ਼ਾ ਵੇਚਣ ਵਾਲੇ ਪਤੀ ਪਤਨੀ ਘਰ ਛੱਡ ਕੇ ਹੋਏ ਫਰਾਰ, ਪੁਲਿਸ ਦੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ, ਆਰੋਪੀਆਂ ਪਤੀ ਪਤਨੀ ਖਿਲਾਫ ਮੁਕੱਦਮਾ ਦਰਜ। ਫਿਰੋਜ਼ਪੁਰ ਦੇ ਪਿੰਡ ਰੁਕਣਾ ਬੇਗੂ ਵਿੱਚ ਪੈਂਤੀ ਸਾਲਾ ਨੌਜਵਾਨ ਦੇ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ। ਪਰਿਵਾਰ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਪੈਂਤੀ ਸਾਲਾ ਜਸਵੰਤ ਸਿੰਘ ਨਸ਼ੇ ਦਾ ਆਦੀ ਸੀ ਅਤੇ ਪਿੰਡ ਵਿੱਚ ਹੀ ਆਪਣੇ ਘਰ ਵਿੱਚ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਰਿੰਕੂ ਅਤੇ ਉਸ ਦੀ ਪਤਨੀ ਜੀਨਾ ਦੇ ਘਰ ਨਸ਼ਾ ਲੈਣ ਗਿਆ ਅਤੇ ਉਹਨਾਂ ਵੱਲੋਂ ਉੱਥੇ ਹੀ ਉਸ ਨੂੰ ਨਸ਼ੇ ਦਾ ਟੀਕਾ ਦਿੱਤਾ ਗਿਆ। ਜਿਸ ਤਰ੍ਹਾਂ ਹੀ ਜਿਸ ਵਕਤ ਬਾਥਰੂਮ ਵਿੱਚ ਟੀਕਾ ਲਗਾ ਲਈ ਗਿਆ ਤਾਂ ਬਾਹਰ ਨਹੀਂ ਨਿਕਲਿਆ, ਜਦ ਦਰਵਾਜ਼ਾ ਖੋਲ੍ਹਿਆ ਤਾਂ ਪਤਾ ਲੱਗਾ ਉਸ ਦੀ ਮੌਤ ਹੋ ਚੁੱਕੀ ਸੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲਿਆ ਗਿਆ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਹੈ। ਉੱਥੇ ਹੀ ਦੋਨੋਂ ਪਤੀ ਪਤਨੀ ਫਰਾਰ ਦੱਸੇ ਜਾ ਰਹੇ ਹਨ। ਪੁਲਿਸ ਵੱਲੋਂ ਦੋਨਾਂ ਪਤੀ ਪਤਨੀ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ।
ਵੀਰ ਸਿੰਘ ਸੀ।
ਜਸਵੀਰ ਸਿੰਘ ਸੀ?
ਹਾਂਜੀ।
ਜਿਹਦੀ ਡੈਥ ਹੋਈ?
ਹਾਂਜੀ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਉਹਦੀ ਸਤਾਈ ਸਾਲ ਹੋਣੀ।
ਵਿਆਹ ਸੀਗਾ?
ਹਾਂ, ਵਿਆਹ, ਤਿੰਨ ਬੱਚੇ ਨੇ ਉਹਦੇ।
ਹਾਂ ਹਾਂ।
ਇੱਕ ਇੱਕ ਅ, ਦੋ ਗੁੱਡੀਆਂ, ਇੱਕ ਸੱਤ ਕੁ ਸਾਲ ਦੀ, ਇੱਕ ਚਾਰ ਸਾਲ ਚਾਰ ਪੰਜ ਸਾਲ ਦੀ ਤੇ ਇੱਕ ਵਿਚਾਰੀ ਇਹ ਨਹੀਂ ਹੈ।
ਹੂੰ ਹੂੰ।
ਉਹਦਾ ਵਿਚਾਰਾ ਧੜ ਵਿਚਾਰੀ ਦਾ ਖੜਾ ਹੈ।
ਵੀ ਨਸ਼ਾ ਵੇਚਦਾ ਜਿਹੜਾ ਸ਼ਰੇਆਮ ਇੱਥੇ?
ਹਾਂ, ਸ਼ਰੇਆਮ ਨਸ਼ਾ ਬਸ- ਬਸਤੀ ਦੇ ਵਿੱਚ ਬੰਦਾ ਵੇਚਦਾ ਨਸ਼ਾ।
ਡੈਥ ਹੋ ਗਈ?
ਹਾਂਜੀ।
ਠੀਕ, ਹੁਣ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹਾਂਜੀ, ਕਾਰਵਾਈ ਜੀ ਪੂਰੀ ਜੀ ਪੂਰੀ, ਸਭ ਤੋਂ ਸਖਤ ਸਜ਼ਾ।
ਠੱਲ ਪੈਣੀ ਚਾਹੀਦੀ।
ਹਾਂਜੀ, ਨਸ਼ੇ ਵਾਲੇ ਬੰਦੇ ਨੂੰ ਇਹ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਇਸ ਬੰਦੇ ਨੂੰ।
ਟੀਕੇ ਦਾ ਨਸ਼ਾ ਨਹੀਂ ਲਾਇਆ ਜੀ, ਕਿ ਟੀਕਾ ਨਹੀਂ ਸੀ ਲਾਇਆ ਜੀ। ਉਹ ਪੇਪਰ ਤੇ ਲਾਉਂਦਾ ਸੀਗਾ ਸਮਾਨ ਤੇ ਕੁਝ ਵੋਟਾਂ ਦਾ ਲੈ ਕੇ, ਉਸ ਘਰੇਲੂ ਮਾਮਲੇ ਤੇ ਲੈ ਕੇ ਕੁਝ ਉਹ ਸਮਾਨ ਵੀ ਵੇਚਦੇ ਸੀ। ਉਹਨੂੰ ਘਰੇ ਬੁਲਾ ਲਿਆ, ਘਰੇ ਬੁਲਾ ਲਿਆ ਉਹਨੂੰ, ਆਂਦੇ ਪੇਪਰ ਤੇ ਨਹੀਂ ਸਹੀ ਲੱਗਦਾ ਤੇ ਤੂੰ ਨਾ ਟੀਕੇ ਨਾ ਲਾਓ ਸਮਾਨ, ਕਿਉਂਕਿ ਉਹ ਆਪ ਖੁਦ ਸਮਾਨ ਵੇਚਦੇ ਸੀ ਤੇ ਜਦੋਂ ਹਾਂਜੀ, ਨਾਲ ਔਰਤ ਵੀ ਵੇਚਦੀ ਆ ਤੇ ਕਰੀਬਨ ਤਕਰੀਬਨ ਹੀ ਉਹ ਪਿੰਡ ਹੀ ਸਾਰਾ ਹੀ, ਉਹ ਇੱਕ ਘਰ ਵੇਚਦਾ ਤੇ ਸਾਰਾ ਪਿੰਡ ਹੀ ਨੌਜਵਾਨ ਜਮਾਂ ਹੀ ਖਤਮ ਕੀਤੀ ਜਾਂਦੇ ਆ।
ਔਰਤ ਵੀ ਵੇਚਦੀ ਨਾਲ?
ਵੀ ਇੱਕ ਇੱਕ ਬੱਚੇ ਬੱਚੇ ਨੂੰ ਆਂਦੇ ਨੇ ਲਾ ਕੇ ਵੇਖੋ ਸਮਾਨ ਤੇ ਵੇਖੋ ਜੇ ਕੰਮ ਕਿਵੇਂ ਨਿਬੜਦਾ। ਤੇ ਬਹੁਤ ਹੀ ਜ਼ਿਆਦਾ ਮੈਂ ਤਾਂ ਨਾ ਪਿੰਡ ਦੇ ਵਿੱਚ ਬੜਾ ਹੀ ਵੇਖਣ ਵਾਲੀ ਗੱਲ ਹੈ ਵੀ ਨੌਜਵਾਨ ਜਿਹੜੇ ਨੇ ਨਸ਼ੇ ਦੇ ਖਤਮ ਹੋਈ ਜਾ ਰਹੇ ਨੇ। ਤੇ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਕਹਿ ਕਹਿਣਾ ਚਾਹੁੰਦੇ ਹਾਂ ਕਿ ਅਗਾਂਹ ਕਿਸੇ ਦਾ ਵੀ ਨੌਜਵਾਨ ਪੁੱਤਰ ਨਾ ਮਰੇ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਅੱਗੇ ਵੀ ਇਹ ਕਾਰਵਾਈ ਕੀਤੀ ਜਾਵੇ ਤੇ ਠੱਲ ਪਾਣੀ ਚਾਹੀਦੀ ਹੈ।
ਵੀ ਨਸ਼ੇ ਤੇ ਠੱਲ ਵੀ ਪਾਉਣੀ
ਇਹ ਸਰਕਾਰ ਤੇ ਜਿਹੜੀ ਨਵੀਂ ਬਣੀ, ਕਹਿੰਦੀ ਸੀ ਸਾਨੂੰ ਮਹੀਨੇ ਦੋ ਦੇ ਵਿੱਚ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਾਂਗੇ। ਮੈਂ ਤਾਂ ਅੱਜ ਤੱਕ ਸਰਕਾਰ ਨੂੰ ਇਹ ਕਹਿਣਾ ਚਾਹਣਾ ਵੀ ਅੱਜ ਤੱਕ ਨਸ਼ੇ ਨੂੰ ਠੱਲ ਪਈ ਨਹੀਂ। ਜੇ ਨਸ਼ਾ ਪ- ਪਾਸੋਂ ਆਉਂਦਾ ਤੇ ਤਸਕਰ ਵੇਚਦੇ ਆ।
ਵੇਚਦੇ ਨੇ।
ਠੱਲ ਪਈ ਹੈ?
ਇਹ ਅਜੇ ਤੱਕ ਕੋਈ ਠੱਲ ਨਹੀਂ ਪਈ, ਨੌਜਵਾਨ ਖਤਮ ਹੋਈ ਜਾਂਦੇ। ਹੋਰ ਦਸਾਂ ਸਾਲਾਂ ਨੂੰ ਨੌਜਵਾਨ ਮੇਰੇ ਸਾਲ ਕਰੀਬਨ ਪੈਂਤੀ ਚਾਲੀ ਸਾਲ ਮਸਾ ਕੱਢਣ ਕਰਨਗੇ ਤੇ ਖਤਮ ਹੋ ਜਾਏਗਾ ਪੰਜਾਬ। ਕਹਿੰਦੇ ਆ ਸੋਨੇ ਦੀ ਚਿੜੀ, ਜਵਾਨੀ।
ਪੰਜਾਬ ਦੀ ਜਵਾਨੀ ਖਤਮ ਹੋ
ਮੈਨੂੰ ਇਹ ਪੰਜਾਬ ਸੋਨੇ ਦੀ ਚਿੜੀ, ਇਹ ਸੋਨੇ ਦੀ ਚਿੜੀ ਮੈਂ ਨਾ ਇਹ ਪਿੱਤਲ ਦੀ ਨਹੀਂ ਰਹਿ ਜਾਣੀ ਜੇ ਜਾਂ ਹਾਲਾਤ ਬਣੇ ਪਏ ਨਸ਼ੇ ਨਾਲ ਕਾਫੀ ਜ਼ਿਆਦਾ।
ਹੂੰ
ਹੁਣ ਤੁਸੀਂ ਆਪ ਹੀ ਦੇਖਦੇ ਹੋ, ਆਮ ਹੀ ਨੌਜਵਾਨ ਜ਼ਿਆਦਾ, ਜਿਹੜੇ ਕਿ ਪੁਰਾਣੇ ਬਜ਼ੁਰਗ ਆ ਉਹ ਤਾਂ ਕਾਫੀ ਹੈ, ਨੌਜਵਾਨ ਹੱਟੇ ਕੱਟੇ ਪਏ ਆ ਤੇ ਜਿਹੜੇ ਨੌਜਵਾਨ ਆ ਉਹ ਬਜ਼ੁਰਗ ਬਣੇ ਪਏ ਆ, ਨਸ਼ੇ ਲਾ ਲਾ ਕੇ ਤੇ ਖਤਮ ਹੋਏ ਪਏ ਨੇ। ਮੈਂ ਤਾਂ ਇਹੀ ਸਰਕਾਰ ਅੱਗੇ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕੇ, ਮਾਨ ਸਰਕਾਰ ਬਹੁਤ ਹੀ ਵੱਡਾ ਤਗੜਾ ਬੰਦਾ ਹੈ, ਜੇ ਚਾਹਵੇ ਤਾਂ ਸਭ ਕੁਝ ਹੋ ਸਕਦਾ, ਪਰ ਅਜੇ ਤੱਕ ਇਹ ਚੀਜ਼ ਦਾ ਕੋਈ ਵੀ ਨਹੀਂ ਹੋਇਆ ਨਹੀਂ ਜੀ।
ਇਹ ਦੋਵੇਂ ਜੀ ਰੋਂਦੇ ਰੋਂਦੇ ਗਏ ਨੇ ਮੈਨੂੰ ਆਂਦੇ ਵੀ ਤੇਰਾ ਮੁੰਡਾ ਸਾਡੇ ਘਰੇ ਮਰ ਗਿਆ।
ਮੁੰਡਾ ਵਿਆਹਿਆ ਸੀ?
ਮੁੰਡਾ ਵਿਆਹ ਸੀ, ਉਹਦੀਆਂ ਤਿੰਨ ਗੁੱਡੀਆਂ ਨੇ। ਅਸੀਂ ਉੱਥੋਂ ਆਏ ਆ ਤੇ ਜਦੋਂ ਇਹਨੇ ਕਿਹਾ ਵੀ ਮੁੰਡਾ ਤੇਰਾ ਮਰ ਗਿਆ ਤੇ ਮੈਂ ਉੱਥੋਂ ਭੱਜਿਆ। ਮੈਂ ਆਪਦੇ ਮੁੰਡੇ ਨੂੰ ਆਵਾਜ਼ ਮਾਰੀ, ਮੈਂ ਕਿਹਾ ਉੱਧਰ ਵੇਖ, ਤੇ ਇਹ ਸਾਡੇ ਬਾਥਰੂਮ ਚ ਉਹਨੇ ਇਹ ਟੀਕਾ ਲਾਇਆ।
ਕਿਹਨਾਂ ਨੇ ਕਿਹਾ?
ਇਹਨਾਂ ਨੇ, ਰਿੰਕੂ ਕਿਹਾ ਸੀ।
ਜਿਨ੍ਹਾਂ ਦੇ ਘਰੇ ਗਿਆ ਹੈ?
ਹਾਂ, ਜਿਨ੍ਹਾਂ ਦੇ ਘਰੇ ਸੀ।
ਨਸ਼ਾ ਨਸ਼ਾ ਵੇਚਦੇ ਨੇ ਪਹਿਲਾਂ?
ਇਹ ਪਤਾ ਨਹੀਂ ਜੀ, ਨਸ਼ਾ ਇਹ ਆਪ ਵੀ ਲਾਉਂਦਾ ਹੈ।
ਅੱਛਾ।
ਇਹ ਆਪ ਵੀ ਲਾਉਂਦਾ ਹੈ, ਬਾਕੀ ਸਾਨੂੰ ਇਹ ਇਤਨਾ ਪਤਾ ਵੀ ਦਿੰਦਾ ਇਹ ਦਿੰਦਾ ਇਹ ਹੀ ਸੀ।
ਇਹੀ ਗੱਲ।
ਹਾਂਜੀ, ਇਹ ਕੰਮ ਲੋਕਟੇਲ ਦਾ ਕਰਦਾ ਸੀ।
ਲਾਇਆ ਨਸ਼ੇ ਦਾ ਟੀਕਾ ਨੇ?
ਇਹ ਤਾਂ ਹੁਣ ਇਹਨੂੰ ਪਤਾ ਵੀ ਇਹਨੇ ਨਸ਼ੇ ਦਾ ਲਵਾਇਆ ਤੇ ਕਿਵੇਂ। ਤੇ ਜਦੋਂ ਅਸੀਂ ਉੱਥੇ ਗਏ ਆ, ਕੋਲ ਇਹਦਾ ਮੁੰਡਾ ਖੜਾ ਸੀ ਤੇ ਉੱਥੋਂ ਮੇਰੇ ਮੁੰਡੇ ਨੇ ਚੁੱਕ ਕੇ ਇਹਨੂੰ ਮੰਜੇ ਤੇ ਪਾਤਾ ਤੇ ਇਹਨੂੰ ਇੱਕ ਕੁੱਕ ਨੱਪੀ ਤੇ ਨਹੀਂ ਗੱਲ ਬਣੀ। ਮੈਂ ਸਰਪੰਚ ਨੂੰ ਲਿਆ ਸੱਦ ਕੇ, ਕਾਰਜ ਸਿੰਘ ਨੂੰ, ਉਹਨੇ ਗੱਡੀ ਲਿਆਂਦੀ ਏ, ਇੱਥੇ ਰਾਹ 'ਚ ਲਿਆਂਦਾ ਤੇ ਉਹ ਆਂਦਾ, ਉਹਨੇ ਵੇਖਿਆ, ਉਹ ਆਂਦਾ ਵੀ ਮੇਰੇ ਇਹਦਾ ਪਿੰਡਾ ਠਰ ਗਿਆ। ਜਦੋਂ ਉਹ ਇੱਥੇ ਗਏ ਨੇ ਹਸਪਤਾਲ 'ਚ, ਉਹਨੇ ਮਸ਼ੀਨ ਲਵਾ ਕੇ ਵੇਖੀ ਆ ਤੇ ਉਹ ਆਂਦਾ ਵੀ ਡੈਥ ਹੋ ਚੱਕੀ ਏ।
ਲਾਇਆ ਟੀਕਾ ਹੀ ਇਹਨੇ?
ਤੇ ਮੈਂ ਬੂਟੇ ਵਾਲੇ ਆਇਆ ਤੇ ਮੇਰੇ ਮੁੰਡਾ ਨਾਲ ਸੀ, ਉਹਨੇ ਫੋਨ ਕਰਤਾ, ਡੈਡੀ ਵੀ ਉਹ ਚੱਲ ਵਸਿਆ, ਵੀ ਉਹ ਉੱਥੋਂ ਮੁੜ ਜਾ ਤੂੰ। ਤੇ ਮੇਰੇ ਵੀ ਉਹ
ਹੂੰ ਮਾਮਲਾ ਆਇਆ ਨਸ਼ੇ ਕਰਕੇ ਕੀ ਮੁੰਡਾ ਮਰਿਆ ਨੌਜਵਾਨ, ਕੀ ਉਮ- ਉਮਰ ਕਿੰਨੀ ਸੀ, ਕੀ ਨਾਮ?
ਉਮਰ ਇਹਦੀ ਕਰੀਬ ਪੈਂਤੀ ਸਾਲ ਆ ਜੀ।
ਹਾਂਜੀ।
ਪਿੰਡ ਦਾ ਰੁਕਣਾ ਬੇਗੂ ਆ।
ਹਾਂਜੀ।
ਸੁਖਦੇਵ ਸਿੰਘ ਦਾ ਲੜਕਾ ਜਸਵੰਤ ਸਿੰਘ ਹੈ ਜੀ। ਇਹ ਨਾ ਓਵਰਡੋਜ਼ ਨਾਲ ਇਹਦੀ ਮੌਤ ਹੋਈ ਆ। ਤੇ ਉਹਦਾ ਇਹ ਮਾਮਲਾ ਦਰਜ ਹੈ ਰਿੰਕੂ ਤੇ ਉਹਦੀ ਪਤਨੀ ਵਾਸੀ ਰੁਕਣਾ ਬੇਗੂ।
ਕਿੰਨਾ ਤੇ ਸਰ ਮਾਮਲਾ ਦਰਜ ਕੀਤਾ ਹੈ? ਉਹਨਾਂ ਦੇ ਘਰੇ ਮਰਿਆ?
ਉਹਨਾਂ ਦੇ ਘਰੇ ਮਰਿਆ ਜੀ।
ਕੀ ਨਸ਼ਾ?
ਬਾਥਰੂਮ ਦੇ ਵਿੱਚ।
ਟੀਕਾ ਟੂਕਾ ਲਾਇਆ ਸਰ?
ਟੀਕਾ ਲਾਇਆ। ਵੈਸੇ ਸਾਨੂੰ ਸਰੰਜ ਤਾਂ ਨਹੀਂ ਬਰਾਮਦ ਹੋਈ ਮੌਕੇ ਤੋਂ, ਪਰ ਉਹ ਕਹਿ ਰਹੇ ਨੇ ਵੀ ਟੀਕਾ ਲਾਇਆ। ਜਿਨ੍ਹਾਂ ਨੇ ਚੁੱਕਿਆ ਜਾ ਕੇ, ਉਦੋਂ ਸਰੰਜ ਸੀਗੀ ਮੌਕੇ ਤੇ, ਸਰੰਜ ਤੋਂ ਗਾਂਹ ਪਿਛਾਂਹ ਹੋ ਗਈ, ਅਸੀਂ ਲੇਟ ਪਹੁੰਚੇ ਜਦੋਂ।
ਤੇ ਮਾਮਲਾ ਦਰਜ ਕਰਤਾ ਉਹਨਾਂ?
ਹਾਂਜੀ, ਮਾਮਲਾ ਦਰਜ ਕਰਤਾ, ਮੁਕੱਦਮਾ ਨੰਬਰ ਇੱਕ ਸੌ ਅਠਾਸੀ ਅਹ ਥਾਣਾ ਕੁੱਲਗੜੀ, ਮਿਤੀ ਮਿਤੀ ਹੈਗੀ ਆ ਤੇਰਾਂ।
ਹਾਂਜੀ। ਪਤੀ ਪਤਨੀ ਤੇ ਕੀਤਾ?
ਹਾਂਜੀ, ਪਤੀ ਪਤੀ।
ਠੀਕ ਹੈ, ਤੇ ਮਾਮਲਾ ਦੇ ਗ੍ਰਿਫਤਾਰੀ ਬਣੀ?
ਅਹ ਹਾਂਜੀ, ਗ੍ਰਿਫਤਾਰੀ ਬਾਕੀ ਹੈ ਜੀ।
Theth Punjabi Tv ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।